ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਆਸਟ੍ਰੇਲੀਆ ਨਿਊਜ਼ ਬੁਲਟਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬੁਲਟਨ ਤੋਂ ਪਹਿਲਾਂ ਰੁਖ ਕਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਵੱਲ। ਤਿੰਨ ਸਾਲ ਦੀ ਦੇਰੀ ਤੋਂ ਬਾਅਦ ਆਖਿਰਕਾਰ ਹੋਵੇਗੀ C S I R O ਗਨਿੰਦਰਾ ਪ੍ਰਯੋਗ ਸਟੇਸ਼ਨ ਦੀ ਜ਼ਮੀਨ ਦੀ ਵਿਕਰੀ। ਨਿਊ ਸਾਊਥ ਵੇਲਜ਼ ਵਿੱਚ ਹੜ੍ਹਾਂ ਕਾਰਨ ਮੌਤਾਂ ਦੀ ਗਿਣਤੀ ਵੱਧ ਕੇ ਹੋਈ ਤਿੰਨ। ਆਸਟ੍ਰੇਲੀਆ 'ਚ ਮਿਲੇ ਲੱਖਾਂ ਸਾਲ ਪੁਰਾਣੇ ਜੀਵਾਂ ਦੇ ਪੈਰਾਂ ਦੇ ਨਿਸ਼ਾਨ ਮਨੁੱਖੀ ਇਤਿਹਾਸ ਤੇ ਵੀ ਹੋ ਸਕਦੇ ਹਨ ਹੈਰਾਨੀਜਨਕ ਖੁਲਾਸੇ। ਤਸਮਾਨੀਆ ਲਈ ਲੇਬਰ ਨੇ ਚੁਣਿਆ ਨਵਾਂ ਸੈਨੇਟਰ, ਐਨ ਉਰਕੁਹਾਰਟ ਦੀ ਭਰੇਗੀ ਜਗ੍ਹਾ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਕੈਨਬਰਾ ਵਿੱਚ ਘੱਟ ਵਰਤੋਂ ਵਾਲੀ ਜ਼ਮੀਨ ਦੇ ਇੱਕ ਖਾਸ ਹਿੱਸੇ ਦੀ ਵਿਕਰੀ ਨੂੰ ਅੰਤਿਮ ਰੂਪ ਦੇਣ ਲਈ ਆਖਿਰਕਾਰ ਉਮੀਦ ਦੀ ਕਿਰਨ ਨਜ਼ਰ ਆਈ ਹੈ। ਖੇਤੀਬਾੜੀ ਖੋਜ ਲਈ ਵਰਤਿਆ ਜਾਣ ਵਾਲਾ ਗਨਿੰਦਰਾ ਪ੍ਰਯੋਗ ਸਟੇਸ਼ਨ, ਜੋ ਕਿ ਬੈਲ ਕੈਨੋਨ ਅਤੇ ਬਟਨ ਹਾਈਵੇ ਦੇ ਵਿਚਕਾਰ ਇਕਹੱਤਰ ਹੈਕਟੇਅਰ ਜ਼ਮੀਨ ਦੇ ਵਿੱਚ ਸਥਿਤ ਹੈ, ਉਸ ਦੀ ਵਿਕਰੀ ਨੂੰ ਲੈ ਕੇ ਵੱਡੀ ਖਬਰ ਆਈ ਹੈ। ਉਸ ਦੀ ਵਿਕਰੀ ਜਲਦੀ ਹੋ ਸਕਦੀ ਹੈ। ਏਸੀਟੀ ਸਰਕਾਰ ਨੇ ਦੋ ਹਜ਼ਾਰ ਬਾਈ ਵਿੱਚ ਰਾਸ਼ਟਰਮੰਡਲ ਨਾਲ ਇੱਕ ਵੱਡੇ ਰਿਹਾਇਸ਼ੀ ਵਿਕਾਸ ਲਈ ਇਸ ਜਗ੍ਹਾ ਨੂੰ ਹਾਸਲ ਕਰਨ ਬਾਰੇ ਆਪਣੀ ਇੱਛਾ ਜ਼ਾਹਿਰ ਕੀਤੀ ਸੀ, ਪਰ ਉਸ ਵੇਲੇ ਕੋਈ ਸੌਦਾ ਨਹੀਂ ਸੀ ਹੋਇਆ। ਪਿਛਲੇ ਇੱਕ ਦਹਾਕੇ ਤੋਂ ਇਹ ਜ਼ਮੀਨ ਉਪਲਬਧ ਹੈ, ਪਰ ਇਸ ਦੀ ਵਿਕਰੀ ਬਾਰੇ ਕਦੇ ਕਿਸੇ ਨੇ ਨਾ ਕੁਝ ਸੁਣਿਆ ਤੇ ਨਾ ਹੀ ਕੋਈ ਹੋਰ ਗੱਲਬਾਤ ਨਿਕਲੀ। C S I R O ਸਵੀਕਾਰ ਕਰਦਾ ਹੈ ਕਿ ਜ਼ਮੀਨ ਘੱਟ ਇਸਤੇਮਾਲ ਵਾਲੀ ਹੈ ਅਤੇ ਕੁਰਿੰਗਾ ਡਰਾਈਵ ਦੇ ਪੱਛਮ ਵਾਲੇ ਖੇਤਰ ਦੀ ਵਿਕਰੀ ਤੇ ਫਿਲਹਾਲ ਅਧਿਐਨ ਚੱਲ ਰਿਹਾ ਹੈ। ਹਾਲਾਂਕਿ ਅੰਤਰਿਮ ਤੌਰ ਤੇ ਇਹ ਇੱਕ ਸੰਚਾਲਨ ਖੋਜ ਖੇਤਰ ਬਣਿਆ ਰਹੇਗਾ। ਏਸੀਟੀ ਸ਼ੈਲਟਰ ਦੇ ਸੀਈਓ ਕੋਰਿਨ ਡੌਬਸਨ ਨੇ ਇੱਥੇ ਕਿਫਾਇਤੀ ਘਰਾਂ ਦੇ ਨਿਰਮਾਣ ਦੀ ਖਾਹਿਸ਼ ਜ਼ਾਹਿਰ ਕੀਤੀ ਹੈ। ਏਸੀਟੀ ਵਿੱਚ ਸੁਰੱਖਿਅਤ ਅਤੇ ਕਿਫਾਇਤੀ ਰਿਹਾਇਸ਼ ਲੱਭਣਾ ਮੁਸ਼ਕਿਲ ਹੁੰਦਾ ਜਾ ਰਿਹਾ ਹੈ ਤੇ ਹੋਰ ਵੀ ਬਦਤਰ ਹੋਣ ਵਾਲਾ ਹੈ, ਜਦੋਂ ਤੱਕ ਅਸੀਂ ਸਮਾਜਿਕ ਕਿਫਾਇਤੀ ਰਿਹਾਇਸ਼ ਦੀ ਸਪਲਾਈ ਨਹੀਂ ਵਧਾਉਂਦੇ। ਏਸੀਟੀ ਵਿੱਚ ਰਿਹਾਇਸ਼ ਦੀ ਸਪਲਾਈ ਵਧਾਉਣ ਲਈ ਅਣਵਰਤੀ ਅਤੇ ਚੰਗੀ ਤਰ੍ਹਾਂ ਸਥਾਪਿਤ ਜ਼ਮੀਨ ਨੂੰ ਖੋਲ੍ਹਣਾ ਜ਼ਰੂਰੀ ਹੈ। ਜ਼ਮੀਨ ਵੇਚਣ ਦੀ ਯੋਜਨਾ ਦਾ ਮੁਲਾਂਕਣ ਵਾਤਾਵਰਣ ਸੁਰੱਖਿਆ ਅਤੇ ਜੈਵ ਵਿਭਿੰਨਤਾ ਸੰਭਾਲ ਐਕਟ ਦੇ ਤਹਿਤ ਕੀਤਾ ਜਾ ਰਿਹਾ ਹੈ। ਪੂਰੀ ਸਾਈਟ ਤੇ ਲਗਭਗ ਦੋ ਸੌ ਅੱਸੀ ਹੈਕਟੇਅਰ ਨੂੰ ਸੁਰੱਖਿਅਤ ਪ੍ਰਜਾਤੀਆਂ ਅਤੇ ਵਾਤਾਵਰਣ ਭਾਈਚਾਰੇ ਲਈ ਨਿਵਾਸ ਸਥਾਨਾਂ ਦੇ ਖੇਤਰ ਨੂੰ ਸੁਰੱਖਿਅਤ ਰੱਖਣ ਲਈ ਗੈਰ ਵਿਕਾਸਯੋਗ ਮੰਨਿਆ ਗਿਆ ਹੈ। ਨਿਊ ਸਾਊਥ ਵੇਲਜ਼ ਦੇ ਮੱਧ ਉੱਤਰੀ ਤੱਟ ਤੇ ਭਾਰੀ ਹੜ੍ਹ ਜਾਰੀ ਰਹਿਣ ਕਾਰਨ ਤਿੰਨ ਵਿਅਕਤੀਆਂ ਦੀ ਮੌਤ ਦੀ ਪੁਸ਼ਟੀ ਹੋਈ ਹੈ, ਜਦਕਿ ਇੱਕ ਹੋਰ ਲਾਪਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਵੀਰਵਾਰ ਦੁਪਹਿਰ ਨੂੰ ਕੌਫਾਸ ਹਾਰਬਰ ਤੋਂ ਤੀਹ ਕਿਲੋਮੀਟਰ ਪੱਛਮ ਵਿੱਚ ਬੁਕਲਾਨਾ ਵਿਖੇ ਸੱਠ ਸਾਲਾ ਔਰਤ ਦੀ ਲਾਸ਼ ਉਸ ਦੀ ਕਾਰ ਵਿੱਚੋਂ ਮਿਲੀ ਹੈ। ਨਿਊ ਸਾਊਥ ਵੇਲਜ਼ ਪੁਲਿਸ ਉੱਤਰੀ ਖੇਤਰ ਦੇ ਕਮਾਂਡਰ ਦਾ ਕਹਿਣਾ ਹੈ ਕਿ ਔਰਤ ਬੁੱਧਵਾਰ ਰਾਤ ਨੂੰ ਡੋਰੀਗੋ ਨੇੜੇ ਇੱਕ ਕਾਰ ਵਿੱਚ ਪੁਲਿਸ ਅਧਿਕਾਰੀ ਦੇ ਨਾਲ ਕਾਫੀ ਦੇਰ ਯਾਤਰਾ ਕਰ ਰਹੀ ਸੀ। ਜਦੋਂ ਕਾਰਾਂ ਵਿੱਚ ਹੜ੍ਹ ਦਾ ਪਾਣੀ ਵੜਨ ਲੱਗਾ ਤਾਂ ਅਧਿਕਾਰੀਆਂ ਨੇ ਔਰਤ ਨੂੰ ਦੱਸਿਆ ਕਿ ਉਸ ਨੂੰ ਸਫ਼ਰ ਜਾਰੀ ਨਹੀਂ ਰੱਖਣਾ ਚਾਹੀਦਾ, ਪਰ ਔਰਤ ਨੇ ਸਫ਼ਰ ਜਾਰੀ ਰੱਖਣ ਦਾ ਫੈਸਲਾ ਕੀਤਾ। ਔਰਤ ਨੇ ਸਤਾਰਾਂ ਕਿਲੋਮੀਟਰ ਹੋਰ ਸਫ਼ਰ ਕੀਤਾ ਅਤੇ ਤੀਹ ਮਿੰਟ ਬਾਅਦ ਮੁਸ਼ਕਿਲ ਵਿੱਚ ਫੋਨ ਕੀਤਾ, ਪਰ ਪੁਲਿਸ ਉਸ ਰਾਤ ਉਸ ਨੂੰ ਲੱਭਣ ਵਿੱਚ ਅਸਮਰਥ ਰਹੀ ਤੇ ਅਗਲੇ ਦਿਨ ਉਸ ਦੀ ਲਾਸ਼ ਮਿਲੀ। ਸਾਫ਼ ਤੌਰ ਤੇ ਜਿਸ ਪੁਲਿਸ ਅਧਿਕਾਰੀ ਨੇ ਔਰਤ ਨਾਲ ਗੱਲ ਕੀਤੀ ਸੀ, ਉਹ ਸਦਮੇ ਵਿੱਚ ਹੈ ਤੇ ਇਸ ਦੁੱਖ ਦੀ ਸਥਿਤੀ ਵਿੱਚ ਵੀ ਜਾਂਚ ਚੱਲ ਰਹੀ ਹੈ। ਵੀਰਵਾਰ ਨੂੰ ਪਹਿਲਾਂ ਐਮਰਜੈਂਸੀ ਸੇਵਾਵਾਂ ਦਸਤਿਆਂ ਨੂੰ ਵੇਚੌਪ ਅਤੇ ਚਾਰ ਕਿਲੋਮੀਟਰ ਪੱਛਮ ਦੇ ਵਿੱਚ ਰੋਜ਼ਵੁੱਡ ਦੇ ਨੇੜੇ ਹੜ੍ਹ ਦੇ ਪਾਣੀ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲੀ ਸੀ। ਵਿਅਕਤੀ ਦੀ ਉਮਰ ਤੀਹ ਸਾਲ ਦੱਸੀ ਜਾ ਰਹੀ ਹੈ। ਰਿਪੋਰਟਾਂ ਅਨੁਸਾਰ ਗੱਡੀ ਚਲਾਉਂਦੇ ਸਮੇਂ ਹੜ੍ਹ ਦੇ ਪਾਣੀ ਵਿੱਚ ਫਸਣ ਕਾਰਨ ਉਸ ਦੀ ਮੌਤ ਹੋਈ। ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਨੇ ਤਰੇਹਠ ਸਾਲਾ ਬਜ਼ੁਰਗ ਦੀ ਮੌਤ ਦੀ ਖਬਰ ਤੋਂ ਬਾਅਦ ਸੋਸ਼ਲ ਮੀਡੀਆ ਤੇ ਸੋਗ ਪ੍ਰਗਟ ਕੀਤਾ। ਉਹਨਾਂ ਕਿਹਾ ਕਿ ਇਹ ਬਹੁਤ ਹੀ ਭਿਆਨਕ ਖਬਰ ਹੈ। ਇਸ ਸਮੇਂ ਸਾਰੇ ਆਸਟ੍ਰੇਲੀਆਈ ਲੋਕਾਂ ਦੀਆਂ ਸੰਵੇਦਨਾਵਾਂ ਉਹਨਾਂ ਦੇ ਅਜ਼ੀਜ਼ ਭਾਈਚਾਰਿਆਂ ਦੇ ਨਾਲ ਹਨ। ਗ੍ਰਾਫਟਨ ਦੇ ਦੱਖਣ ਵਿੱਚ ਨਿੰਬੋਇਡਾ ਵਿੱਚ ਇੱਕ ਉਣੰਜਾ ਸਾਲਾ ਵਿਅਕਤੀ ਅਜੇ ਵੀ ਲਾਪਤਾ ਹੈ। ਇਸ ਬਾਰਿਸ਼ ਦੀ ਘਟਨਾ ਦੌਰਾਨ ਐਮਰਜੈਂਸੀ ਸੇਵਾਵਾਂ ਨੇ ਲਗਭਗ ਛੇ ਹੜ੍ਹ ਬਚਾਅ ਕਾਰਜ ਚਲਾਏ। ਹਫ਼ਤੇ ਦੌਰਾਨ ਸੈਂਟਰਲ ਕੋਸਟ ਤੋਂ ਗ੍ਰਾਫਟਨ ਤੱਕ ਦੇ ਖੇਤਰ ਵਿੱਚ ਭਾਰੀ ਮੀਂਹ ਪਿਆ ਹੈ, ਜਿਸ ਵਿੱਚ ਟੈਰੀਪੋਰਟ, ਮੈਕੁਏਰੀ, ਵਾਉਚੌਪ, ਕੈਪਸੀ, ਮੈਕਸਵੈਲ ਅਤੇ ਕੌਫਸ ਹਰਬਰ ਸਭ ਤੋਂ ਪ੍ਰਭਾਵਿਤ ਹੋਏ ਨੇ। ਤਾਰੀ ਵਿਖੇ ਚਾਰ ਸੌ ਤਰੇਹਠ ਮਿਲੀਮੀਟਰ ਬਾਰਿਸ਼ ਹੋਈ ਹੈ, ਜੋ ਕਿ ਚੌਵੀ ਘੰਟੇ ਵਿੱਚ ਰਿਕਾਰਡ ਤੋੜ ਬਾਰਿਸ਼ ਹੈ। ਪੋਰਟ ਮੈਕਵੇਰੀ ਵਿਖੇ ਤਿੰਨ ਸੌ ਚੁਰੰਜਾ ਮਿਲੀਮੀਟਰ ਬਾਰਿਸ਼ ਹੋਈ ਹੈ, ਜੋ ਕਿ ਇਕਵੰਜਾ ਸਾਲਾਂ ਵਿੱਚ ਕਿਸੇ ਵੀ ਮਹੀਨੇ ਲਈ ਸਭ ਤੋਂ ਵੱਧ ਚੌਵੀ ਘੰਟਿਆਂ ਵਿੱਚ ਹੋਈ ਬਾਰਿਸ਼ ਹੈ। ਅੰਦਾਜ਼ਨ ਪੰਜਾਹ ਹਜ਼ਾਰ ਲੋਕਾਂ ਨੂੰ ਅਲੱਗ-ਥਲੱਗ ਹੋਣ ਦੀ ਤਿਆਰੀ ਕਰਨ ਦੀ ਚੇਤਾਵਨੀ ਦਿੱਤੀ ਗਈ ਸੀ, ਕਿਉਂਕਿ ਸਥਾਨਕ ਤੌਰ ਤੇ ਤੇਜ਼ ਬਾਰਿਸ਼ ਦੇ ਨਾਲ ਜ਼ਿਆਦਾਤਰ ਖੇਤਰਾਂ ਵਿੱਚ ਮੀਂਹ ਪੈਣ ਕਰਕੇ ਖੇਤਰ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਸੀ, ਜਿਸ ਕਰਕੇ ਨਿਕਾਸੀ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਸੀ। ਵਿਗਿਆਨੀਆਂ ਨੇ ਆਸਟ੍ਰੇਲੀਆ ਵਿੱਚ ਕੁਝ ਅਜਿਹੇ ਨਿਸ਼ਾਨ ਹਾਸਿਲ ਕੀਤੇ ਨੇ ਜੋ ਮਨੁੱਖਾਂ ਸਮੇਤ ਹਜ਼ਾਰਾਂ ਜਾਨਵਰਾਂ ਦੇ ਵਿਕਾਸ ਦੀ ਕਹਾਣੀ ਨੂੰ ਇੱਕ ਨਵਾਂ ਮੋੜ ਦੇ ਸਕਦੇ ਨੇ। ਲੱਖਾਂ ਸਾਲ ਪੁਰਾਣੇ ਜੀਵਾਂ ਦੇ ਪੈਰਾਂ ਦੇ ਨਿਸ਼ਾਨਾਂ ਦੀ ਹਾਲ ਹੀ ਵਿੱਚ ਹੋਈ ਖੋਜ ਤੋਂ ਪਤਾ ਚੱਲਦਾ ਹੈ ਕਿ ਚਾਰ ਪੈਰਾਂ ਵਾਲੇ ਜਾਨਵਰਾਂ, ਜਿਨ੍ਹਾਂ ਨੂੰ ਟੈਟਰਾਪੋਡ ਕਿਹਾ ਜਾਂਦਾ ਹੈ, ਬਾਰੇ ਸਾਡੀ ਸਮਝ ਗਲਤ ਹੋ ਸਕਦੀ ਹੈ। ਇਹ ਖੋਜ ਆਸਟ੍ਰੇਲੀਆਈ ਰਾਜ ਵਿਕਟੋਰੀਆ ਦੇ ਟੋਂਗਰੰਗ ਦੇਸ਼ ਦੇ ਨੇੜੇ ਕੀਤੀ ਗਈ ਸੀ। ਪੈਂਤੀ ਸੈਂਟੀਮੀਟਰ ਚੌੜੀ ਰੇਤਲੀ ਪੱਥਰ ਦੀ ਚੱਟਾਨ ਤੇ ਦੋ ਵੱਖ-ਵੱਖ ਜੀਵਾਂ ਦੇ ਪੈਰਾਂ ਦੇ ਨਿਸ਼ਾਨ ਮਿਲੇ ਹਨ। ਗੌਰਤਲਬ ਹੈ ਕਿ ਆਸਟ੍ਰੇਲੀਆ ਵਿੱਚ ਮਿਲੇ ਇਹ ਨਿਸ਼ਾਨ ਆਧੁਨਿਕ ਸੱਪਾਂ ਵਰਗੇ ਜੀਵਾਂ ਨਾਲ ਮੇਲ ਖਾਂਦੇ ਨੇ, ਜੋ ਸੁਝਾਅ ਦਿੰਦੇ ਹਨ ਕਿ ਐਮਨੀਓਟਸ, ਜਿਸ ਵਿੱਚ ਥਣਧਾਰੀ ਜੀਵ, ਪੰਛੀ ਅਤੇ ਸੱਪ ਸ਼ਾਮਲ ਹਨ, ਪਹਿਲਾਂ ਅਨੁਮਾਨ ਨਾਲੋਂ ਵੀ ਲਗਭਗ ਪੈਂਤੀ ਮਿਲੀਅਨ ਸਾਲ ਪਹਿਲਾਂ ਵਿਕਸਿਤ ਹੋਏ। ਹੁਣ ਤੱਕ ਐਮਨੀਓਟਸ ਨੂੰ ਕਾਰਬੋਨੀਫੇਰਸ ਕਾਲ ਯਾਨੀ ਲਗਭਗ ਤਿੰਨ ਸੌ ਪਚਵੰਜਾ ਮਿਲੀਅਨ ਸਾਲ ਪਹਿਲਾਂ ਵਿਕਸਿਤ ਹੋਏ ਮੰਨਿਆ ਜਾਂਦਾ ਸੀ, ਪਰ ਇਹ ਨਵੀਂ ਖੋਜ ਉਸ ਸਮਾਂ ਸੀਮਾ ਨੂੰ ਡੇਵੋਨੀਅਨ ਕਾਲ ਯਾਨੀ ਲਗਭਗ ਤਿੰਨ ਸੌ ਅੱਸੀ ਮਿਲੀਅਨ ਸਾਲ ਪਹਿਲਾਂ ਵੱਲ ਧੱਕਦੀ ਹੈ। ਇਸ ਦਾ ਮਤਲਬ ਹੈ ਕਿ ਸਾਡੇ ਪੁਰਖਿਆਂ ਦੀ ਵਿਕਾਸਵਾਦੀ ਕਹਾਣੀ ਦਾ ਇੱਕ ਵੱਡਾ ਹਿੱਸਾ ਹੁਣ ਤੱਕ ਅਣਜਾਣ ਅਤੇ ਅਧੂਰਾ ਸੀ। ਇਸ ਖੋਜ ਦਾ ਇੱਕ ਹੋਰ ਮਹੱਤਵਪੂਰਨ ਪਹਿਲੂ ਇਹ ਹੈ ਕਿ ਹੁਣ ਤੱਕ ਸ਼ੁਰੂਆਤੀ ਟੈਟਰਾਪੋਡਾਂ ਦੇ ਜ਼ਿਆਦਾਤਰ ਜੀਵਾਸ਼ਮ ਉੱਤਰੀ ਗੋਲ ਸਫਾਇਰ, ਜਿਵੇਂ ਕਿ ਯੂਰਪ ਅਤੇ ਉੱਤਰੀ ਅਮਰੀਕਾ ਦੇ ਖੇਤਰਾਂ ਵਿੱਚ ਪਾਏ ਜਾਂਦੇ ਸਨ, ਪਰ ਇਹ ਖੋਜ ਦੱਖਣੀ ਗੋਲ ਸਫਾਇਰ ਦੇ ਇੱਕ ਵਿਸ਼ਾਲ ਪ੍ਰਾਚੀਨ ਭੂਮੀ ਗੋਂਡਵਾਨਾ ਤੋਂ ਆਈ ਹੈ, ਜੋ ਦਰਸਾਉਂਦੀ ਹੈ ਕਿ ਟੈਟਰਾਪੋਡ ਦੱਖਣੀ ਹਿੱਸੇ ਵਿੱਚ ਪਹਿਲਾਂ ਵਿਕਸਿਤ ਹੋਏ ਹੋਣਗੇ। ਇਸ ਚੱਟਾਨ ਦੀ ਸਤ੍ਹਾ ਤੇ ਮੀਂਹ ਦੀਆਂ ਬੂੰਦਾਂ ਦੇ ਨਿਸ਼ਾਨ ਵੀ ਮੌਜੂਦ ਹਨ, ਜਿਸ ਤੋਂ ਸਾਬਿਤ ਹੁੰਦਾ ਹੈ ਕਿ ਇਹ ਜੀਵ ਜ਼ਮੀਨ ਤੇ ਤੁਰ ਰਹੇ ਸਨ ਅਤੇ ਇਹ ਨਿਸ਼ਾਨ ਪਾਣੀ ਵਿੱਚ ਨਹੀਂ ਬਣੇ ਸਨ। ਇਹ ਸਾਬਿਤ ਕਰਦਾ ਹੈ ਕਿ ਇਹ ਇੱਕ ਪੂਰੀ ਤਰ੍ਹਾਂ ਜ਼ਮੀਨੀ ਪ੍ਰਜਾਤੀ ਸੀ। ਇਹ ਹੈਰਾਨੀਜਨਕ ਖੋਜ ਇਹ ਸਵਾਲ ਉਠਾਉਂਦੀ ਹੈ ਕਿ ਕੀ ਸਾਡੇ ਪੁਰਖਿਆਂ ਦਾ ਵਿਕਾਸ ਅਸਲ ਵਿੱਚ ਗੋਂਡਵਾਨਾ ਦੀ ਧਰਤੀ ਤੇ ਸ਼ੁਰੂ ਹੋਇਆ ਸੀ, ਨਾ ਕਿ ਜੁਰਮਿਕਾ ਦੀ ਉੱਤਰੀ ਧਰਤੀ ਤੋਂ, ਜਿਵੇਂ ਕਿ ਹੁਣ ਤੱਕ ਮੰਨਿਆ ਜਾਂਦਾ ਹੈ। ਇਹ ਖੋਜ ਹੁਣ ਵਿਗਿਆਨੀਆਂ ਨੂੰ ਵਿਕਾਸ ਦੀ ਪੂਰੀ ਕਹਾਣੀ ਨੂੰ ਦੁਬਾਰਾ ਲਿਖਣ ਲਈ ਮਜਬੂਰ ਕਰ ਰਹੀ ਹੈ। ਸਿਰਫ ਹੋਰ ਖੁਦਾਈ ਅਤੇ ਖੋਜ ਹੀ ਇਸ ਰਹੱਸ ਨੂੰ ਪੂਰੀ ਤਰ੍ਹਾਂ ਉਜਾਗਰ ਕਰ ਸਕਦੀ ਹੈ।
ਜੋਸ਼ ਡੋਲੇਗਾ ਤਸਮਾਨੀਆ ਦੇ ਨਵੇਂ ਲੇਬਰ ਸੈਨੇਟਰ ਹੋਣਗੇ। ਹਾਲ ਹੀ ਵਿੱਚ ਹੋਈਆਂ ਚੋਣਾਂ ਵਿੱਚ ਬ੍ਰੈਡਨ ਦੀ ਹੇਠਲੀ ਸਦਨ ਦੀ ਸੀਟ ਜਿੱਤਣ ਵਾਲੀ ਐਨ ਉਰਕੁਹਾਰਟ ਦੀ ਜਗ੍ਹਾ ਜੋਸ਼ ਡੋਲੇਗਾ ਵੱਲੋਂ ਭਰੀ ਜਾਵੇਗੀ। ਜੋਸ਼ ਇੱਕ ਸਾਬਕਾ ਫਿਟਨੈਸ ਇੰਸਟ੍ਰਕਟਰ ਅਤੇ Community and Public Sector Union ਦੇ ਮੁੱਖ ਪ੍ਰਬੰਧਕ ਰਹੇ ਨੇ। ਗੌਰਤਲਬ ਹੈ ਕਿ ਲੋ ਪ੍ਰੋਫਾਈਲ ਵਿੱਚ ਰਹਿਣ ਵਾਲੇ ਜੋਸ਼ ਡੋਲੇਗਾ ਤਸਮਾਨੀਆ ਦੇ ਅਗਲੇ ਲੇਬਰ ਸੈਨੇਟਰ ਵਜੋਂ ਚੁਣੇ ਗਏ ਨੇ। ਸ਼ੁੱਕਰਵਾਰ ਨੂੰ ਪਾਰਟੀ ਦੀ ਰਾਸ਼ਟਰੀ ਕਾਰਜਕਾਰਨੀ ਨੇ ਵੱਡੀ ਜਨਤਕ ਪ੍ਰੋਫਾਈਲ ਵਾਲੇ ਉਮੀਦਵਾਰਾਂ ਨੂੰ ਪਛਾੜ ਕੇ ਜੋਸ਼ ਦੀ ਚੋਣ ਕੀਤੀ। ਪਾਰਟੀ ਮੈਂਬਰਾਂ ਅਨੁਸਾਰ ਜੋਸ਼ ਉੱਤਰ ਪੱਛਮੀ ਤੱਟ ਤੇ ਸੇਵਾ ਨਿਭਾਉਣ ਲਈ ਤਿਆਰ ਹਨ, ਜਿੱਥੇ ਐਨ ਉਰਕੁਹਾਰਟ ਸਥਿਤ ਸਨ। ਜਾਣਕਾਰੀ ਲਈ ਦੱਸ ਦਈਏ ਕਿ ਜੋਸ਼ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਆਸਟ੍ਰੇਲੀਅਨ ਟੈਕਸ ਦਫ਼ਤਰ ਲਈ ਟੈਕਸ ਅਧਿਕਾਰੀ ਵਜੋਂ ਕੰਮ ਕਰ ਚੁੱਕੇ ਨੇ ਅਤੇ ਡਿਵੋਨਪੋਰਟ ਅਕੁਆਟਿਕ ਸੈਂਟਰ ਵਿੱਚ ਫਿਟਨੈਸ ਇੰਸਟ੍ਰਕਟਰ ਵਜੋਂ ਵੀ ਕੰਮ ਕਰਦੇ ਰਹੇ ਨੇ। ਸੋਸ਼ਲ ਮੀਡੀਆ ਤੇ ਉਹਨਾਂ ਦੀ ਕੋਈ ਬਹੁਤ ਵੱਡੀ ਪ੍ਰੋਫਾਈਲ ਨਹੀਂ ਹੈ, ਪਰ ਤਸਮਾਨੀਆ ਵਿੱਚ ਸਥਾਨਕ ਸਰਕਾਰ ਦੀ ਸਮੀਖਿਆ ਲਈ ਇੱਕ ਅਰਜ਼ੀ ਵਿੱਚ ਰਾਜ ਦੀਆਂ ਉਨੱਤੀ ਕੌਂਸਲਾਂ ਨੂੰ ਘਟਾ ਕੇ ਤਿੰਨ ਕਰ ਦਿੱਤਾ ਜਾਣਾ ਚਾਹੀਦਾ ਹੈ, ਇਹ ਵਿਚਾਰ ਉਹਨਾਂ ਨੇ ਜ਼ਰੂਰ ਪੇਸ਼ ਕੀਤੇ ਸਨ। ਜੋਸ਼ ਨੇ ਪਹਿਲਾਂ ਵੀ ਸਾਬਕਾ ਰਾਜ ਲੇਬਰ ਨੇਤਾ ਅਤੇ ਆਜ਼ਾਦ ਡੇਵਿਡ ਓਬਾਇਰਨ ਲਈ ਆਪਣਾ ਸਮਰਥਨ ਪ੍ਰਗਟ ਕੀਤਾ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਡੋਲੇਗਾ ਨੂੰ ਉਰਕੁਹਾਰਟ ਦਾ ਸਮਰਥਨ ਵੀ ਪ੍ਰਾਪਤ ਸੀ। ਉਰਕੁਹਾਰਟ ਦੇ ਸਮਰਥਨ ਨੂੰ ਰਾਸ਼ਟਰੀ ਕਾਰਜਕਾਰਨੀ ਦੁਆਰਾ ਖਾਸ ਤੌਰ ਤੇ ਮਹੱਤਵਪੂਰਨ ਮੰਨਿਆ ਗਿਆ ਸੀ, ਜਦੋਂ ਉਸਨੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਦੁਆਰਾ ਬ੍ਰੈਂਡਨ ਨੂੰ ਚੋਣ ਲੜਨ ਦੀ ਬੇਨਤੀ ਤੋਂ ਬਾਅਦ ਸੈਨੇਟ ਵਿੱਚ ਆਪਣਾ ਅਹੁਦਾ ਛੱਡ ਦਿੱਤਾ ਸੀ।
ਤੇ ਜਾਣ ਤੋਂ ਪਹਿਲਾਂ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਵੱਲ। ਤਿੰਨ ਸਾਲ ਦੀ ਦੇਰੀ ਤੋਂ ਬਾਅਦ ਆਖਿਰਕਾਰ ਹੋਵੇਗੀ ਸੀਐਸਆਈਆਰਓ ਗਨਿੰਦਰਾ ਪ੍ਰਯੋਗ ਸਟੇਸ਼ਨ ਦੀ ਜ਼ਮੀਨ ਦੀ ਵਿਕਰੀ। ਨਿਊ ਸਾਊਥ ਵੇਲਜ਼ ਵਿੱਚ ਹੜ੍ਹਾਂ ਕਾਰਨ ਮੌਤਾਂ ਦੀ ਗਿਣਤੀ ਵੱਧ ਕੇ ਹੋਈ ਤਿੰਨ। ਆਸਟ੍ਰੇਲੀਆ 'ਚ ਮਿਲੇ ਲੱਖਾਂ ਸਾਲ ਪੁਰਾਣੇ ਜੀਵਾਂ ਦੇ ਪੈਰਾਂ ਦੇ ਨਿਸ਼ਾਨ ਮਨੁੱਖੀ ਇਤਿਹਾਸ ਤੇ ਵੀ ਹੋ ਸਕਦੇ ਹਨ ਹੈਰਾਨੀਜਨਕ ਖੁਲਾਸੇ। ਤਸਮਾਨੀਆ ਲਈ ਲੇਬਰ ਨੇ ਚੁਣਿਆ ਨਵਾਂ ਸੈਨੇਟਰ, ਐਨ ਉਰਕੁਹਾਰਟ ਦੀ ਭਰੇਗੀ ਜਗ੍ਹਾ। ਹਾਲ ਦੀ ਘੜੀ ਆਸਟ੍ਰੇਲੀਆ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।